ਮੰਮੀ।
ਤੇਰਾ ਪਿਓ ਵੀ ਘਰੇ ਹੋਣਾ ਈ, ਪਤਾ ਨਹੀਂ ਉਹਨੇ ਕਿਸ ਮੂੰਹ ਬੋਲਣਾ ਈ ਹੁਣ। ਤੇ ਜੇ ਕੋਈ ਗੱਲਬਾਤ ਕਰੂ, ਹੁਣ ਚੁੱਪ ਕੀਤਾ ਰਹੀਂ, ਸਾਨੂੰ ਸੁਣਨੀਆਂ ਹੀ ਪੈਣੀਆਂ ਵਾ।
ਉਹ ਤੇ ਚੱਲ ਸੁਣ ਲਾਂਗੇ, ਤੇ ਹੁਣ ਬੋਲੀ ਤੂੰ ਵੀ ਨਾ ਕਿਤੇ ਅੱਗੇ ਉਹਦੇ।
ਤੇ ਜੇ ਜ਼ਿਆਦਾ ਜੇ ਬੋਲਣਾ ਪਊ ਤੇ ਫਿਰ ਬੋਲਣਾ ਹੀ ਪੈਣਾ, ਕੀ ਕਰਾਂ ਮੈਂ?
ਖਪਿਆ ਹੋਣਾ ਵਾ। ਉਹ ਨਾ ਨਾ, ਆਹ ਗਲਤੀ ਨਾ ਕਰੀਂ, ਉਹ ਨਾ ਇਹ ਹੋਰ ਗਰਮ ਹੋ ਜਾਏ ਉਹ ਵੀ।
ਉਹ ਚੱਲ ਨਹੀਂ ਹੁੰਦਾ, ਆ ਜਾ, ਬੂਹਾ ਖੁੱਲਾ ਹੀ ਓ, ਲੱਗਦਾ ਘਰੇ ਹੀ ਆ।
ਚੱਲ ਜਾਓ ਅੰਦਰ।
ਆ ਜਾ।
ਵਾੜਦਾ ਇਹਨੂੰ। ਗਾਲਾਂ ਤਾਂ ਸੁਣਨੀਆਂ ਤਾਂ ਪੈਣੀਆਂ ਕਿ ਨਿਕਲਦੀ ਨਹੀਂ ਆ। ਆ ਜਾ ਮੰਮੀ।
ਹਾਏ ਰੱਬਾ, ਪਿਓ ਤੇਰਾ ਘਰੇ ਹੀ ਹੋਊ ਤੇ ਮੈਨੂੰ ਡਰ ਬੜਾ ਲੱਗਣ ਡਿਆ ਈ, ਉਹਨੇ ਗੱਲਾਂ ਕਰਨੀਆਂ ਈ।
ਕੁਛ ਨਹੀਂ ਹੁੰਦਾ।
ਲੁਕ ਲੁਕ ਕੇ ਵੇਖਣ ਡਏ, ਮੈਂ ਅੰਦਰ ਹੀ, ਆ ਜਾਓ, ਆ ਜਾਓ। ਤੈਨੂੰ ਇਹ ਗੱਲ ਦਾ ਪਤਾ ਨਾ ਵੀ ਮੱਝ ਨਹੀਂ ਮਿਲਣੀ। ਮੈਂ ਤੇ ਟੀਕੇ ਟਾਕੇ ਲਾ ਕੇ ਵੇਖ ਲਏ, ਉਹ ਤੇ ਨਹੀਂ ਮਿਲਦੀ। ਹੁਣ ਏਦਾਂ ਕਰ ਵੀ ਜਿੰਨਾ ਹੀ ਪੈਰੀਂ ਆਈ ਆ ਨਾ, ਇਹਨਾਂ ਪੈਰਾਂ ਤੇ ਵਾਪਸ ਚੱਲ ਜਾ ਤੇ ਭਰਾ ਆਪਣੇ ਨੂੰ ਕਹਿ ਮੱਝ ਦੇ।
ਹਾਏ ਹਾਏ, ਮੇਰੀ ਤੇ ਗੱਲ ਸੁਣ ਲਓ, ਆਪਣੀਆਂ ਹੀ ਸੁਣਾਈ ਜਾਣ ਡਏ ਜੇ। ਵਾਪਸ ਮੈਂ ਕੀ ਜਾਣਾ ਵਾ? ਮੰਮੀ ਪਤਾ ਕਿੰਨੀ ਨਹੀਂ ਠੀਕ ਆ, ਉਹਦੇ ਕੋਲ ਤਾਂ ਲੱਤਾਂ ਤੋਂ ਤੁਰਿਆ ਨਹੀਂ ਜਾਣ ਡਿਆ, ਵਿਚਾਰੀ ਮੰਜੇ ਤੇ ਆ, ਫੜ ਕੇ ਗਾਂਹ ਪਛਾਂਹ ਕਰਦੇ ਆ। ਤੁਸੀਂ ਆਹ ਗੱਲਾਂ ਕਰਨ ਡਏ ਜੇ।
ਜਦੋਂ ਉਹਨਾਂ ਨੇ ਪੈਲੀ ਲਿਖਾਈ ਸੀ, ਜਾਇਦਾਦ ਲਿਖਾਈ ਸੀ, ਤੈਨੂੰ ਸੱਦਿਆ ਸੀ?
ਤੇ ਚੱਲ ਮੈਂ ਜਾਇਦਾਦ ਵਿੱਚੋਂ ਕੀ ਕਰਨਾ ਸੀ? ਉਹ ਭਰਾ ਦਾ ਹੱਕ ਬਣਦਾ ਸੀ ਤੇ ਭਰਾ ਨੇ ਆਪਣਾ ਲੈ ਲਿਆ।
ਤੇ ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ ਵਾਂ ਕਿ ਜੇ ਉਹਦਾ ਹੱਕ ਬਣਦਾ ਸੀ ਤੇ ਫਿਰ ਜਾ ਉੱਥੋਂ ਮੱਝ ਲੈ ਕੇ ਆ।
ਤੇ ਮੇਰੇ ਤਾਂ ਉਹਨਾਂ ਨੇ ਸਗਨ ਵਿਹਾਰ ਸਾਰੇ ਕੀਤੇ ਹੀ ਆ ਨਾ, ਦਿਨਾਂ ਵਾਰਾਂ ਤੇ ਆਉਂਦੇ ਹੀ ਰਹੇ ਆ ਨਾ। ਹਾਂ ਗੱਲਾਂ ਨਾ ਕਰਿਆ ਕਰੋ।
ਕੀ ਤੇਰੇ ਸਗਨ ਵਿਹਾਰ ਪੂਰੇ ਕੀਤੇ, ਸਵਾਹ ਕੀਤਾ ਤੇਰਾ?
ਇੱਕੋ ਗੱਲ ਹੀ ਬਾਰ-ਬਾਰ ਕਰੀ ਜਾਣ ਡਏ ਜੇ। ਹੁਣ ਮਾਂ ਪਿਓ ਨਾ ਠੀਕ ਹੋਵੇ ਤੇ ਜਾਣਾ ਬਣਦਾ ਹੀ ਆ ਧੀਆਂ ਦਾ ਵੀ। ਇਹ ਥੋੜਾ ਹੁਣ ਭਰਾ ਨੇ ਜਾਇਦਾਦ ਲੈ ਲਈ ਆ ਤੇ ਮੇਰੀ ਉਹ ਮਾਂ ਨੀ ਗੀ, ਮਾਂ ਤਾਂ ਉਹੀ ਰਹਿਣੀ ਆ ਨਾ।
ਤੂੰ ਸਵੇਰੇ ਗਈ ਤੇ ਸ਼ਾਮ ਨੂੰ ਆਪਣੇ ਘਰ ਆਉਂਦੀ, ਤੂੰ ਕੀ ਕਰਦੀ ਰਹੀ ਉੱਥੇ 2 ਦਿਨ?
ਤੇ ਜੇ ਨਹੀਂ ਸੀਗੀ ਠੀਕ ਆ ਤਾਂ ਆਂਦੀ ਪੁੱਤ ਰਹਿ ਪਾ, ਤੇ ਮੈਂ ਰਹਿ ਪਈ ਤੇ ਗੁਨਾਹ ਹੋ ਗਿਆ?
ਤੂੰ ਡਾਕਟਰ ਸੀ ਵੀ ਤੂੰ ਟੀਕੇ ਲਾਉਂਦੀ ਸੀ ਉਹਨੂੰ?
ਇੱਕੋ ਗੱਲ ਹੀ ਬਾਰ-ਬਾਰ ਕਰੀ ਜਾਇਓ।
ਇੱਕੋ ਗੱਲ ਕਰੀ ਜਾਇਓ।
ਇਹ ਨਹੀਂ ਪੁੱਛਿਆ ਵੀ ਕੀ ਹਾਲ ਵਾ, ਤੁਰਦੀ ਫਿਰਦੀ ਆ, ਦਵਾਈ ਦਾਰੂ ਲਿਆਂਦਾ ਵਾ?
ਪਤਾ ਮੈਨੂੰ ਉਹਦੇ ਹਾਲ ਦਾ।
ਆਉਂਦੇ ਹੀ ਗਲ ਪੈ ਗਏ ਜੇ।
ਜਾ, ਜਾ ਕੇ ਉੱਥੇ ਫੁਲਕੇ ਲਾਹ ਜਾ ਕੇ।
ਆਹੋ, ਗੱਲ ਤੇ ਇਹੋ ਹੀ ਆ, ਮੈਂ ਫੁਲਕਿਆਂ ਜੋਗੀ ਆ ਕਿ ਕਿਸੇ ਭੈਣ ਭਰਾ ਕੋਲ ਨਹੀਂ ਜਾ ਸਕਦੀ?
ਪਖੰਡ ਕਰਦੀ ਫਿਰਦੀ ਕਿੱਡੇ। ਮੰਮੀ ਨਹੀਂ ਸੀ ਠੀਕ, ਤੂੰ ਕਿਹੜੀ ਡਾਕਟਰ ਸੀ ਤੇ ਜਿਹੜੀ ਮੰਮੀ ਨੂੰ ਉੱਥੇ ਦਵਾਈਆਂ ਦੇਣ ਡਈ ਤੇ ਟੀਕੇ ਲਾਉਣ ਡਈ ਸੀ? ਬਹਾਨੇ ਮਾਰਦੀ ਫਿਰਦੀ ਆ।
ਪਾਪਾ, ਐਵੇਂ ਨਾ ਮੰਮੀ ਨੂੰ ਗੁੱਸੇ ਹੋਇਆ ਕਰੋ, ਨਾਨੀ ਵਾਕਿਆ ਨਹੀਂ ਸੀ ਠੀਕ ਉੱਥੇ।
ਨਹੀਂ ਤੇ ਇਹ ਗਲੂਕੋਜ਼ ਲਾ ਕੇ ਬੈਠੇ ਸੀ ਉਹਨੂੰ ਉੱਥੇ?
ਉਹ ਗਲੂਕੋਜ਼ ਕਾਹਦੇ ਲਾਉਣੇ ਆ, ਉਹ ਕੋਲੋਂ ਵਿਚਾਰੀ ਤੋਂ ਉੱਠਿਆ ਵੀ ਨਹੀਂ ਜਾਂਦਾ ਕਿਤੇ। ਬਾਹਰ ਜਾਣਾ ਹੁੰਦਾ ਤੇ ਕਿਤੇ ਮੱਤ ਨਾਲ ਫੜ ਕੇ ਜਾਣਾ ਹੁੰਦਾ ਉਹਨੇ ਵੀ।
ਤੇ ਪੁੱਤ ਜੇ ਉਹਦੇ ਕੋਲ ਉੱਠਿਆ ਨਹੀਂ ਸੀ ਜਾਂਦਾ ਤੇ ਜਿਨ੍ਹਾਂ ਦੀ ਹੈਗੀ ਆ ਮਾਂ, ਉਹ ਨਹੀਂ ਸਾਂਭਦੇ ਉਹਨੂੰ? ਪੁੱਤ ਤੂੰ ਤੇ ਹਾਂ ਗੱਲਾਂ ਕਰੀ ਜਾਣਾ, ਜਿਨ੍ਹਾਂ ਦੀ ਮਾਂ ਸੀ ਉਹ ਸਾਂਭਣ ਨਾ ਸਾਂਭਣ।
ਸਾਂਭਣਾ ਕੀ ਆ ਉਹਨਾਂ ਨੇ, ਜਦੋਂ ਮੈਂ ਤੇ ਮੰਮੀ ਗਏ ਆ ਤੇ ਜਾਂਦਿਆਂ ਨੂੰ ਬਾਹਰ ਹੀ ਬਹਾਲੀ ਸੀ ਨਾਨੀ, ਉਹ ਵੀ ਲੋਈ ਦੇ ਕੇ, ਤੇ ਮੱਛਰ ਕਿਤੇ ਗੋਡੇ ਗੋਡੇ ਉੱਤੇ।
ਪੁੱਤ ਜਦੋਂ ਜਾਇਦਾਦ ਤੇਰੀ ਨਾਨੀ ਨੇ ਲਿਖੀ ਸੀ ਉਦੋਂ ਨਹੀਂ ਚੇਤਾ ਆਇਆ ਕੁੜੀ ਦਾ ਉਹਨੂੰ ਵੀ ਮੇਰੀ ਕੁੜੀ ਵੀ ਹੈਗੀ ਆ?
ਇੱਕ ਉਹ ਜਿਹੜੀ ਮਾਮੀ ਆ ਉੱਥੇ, ਉਹਨੂੰ ਨਹੀਂ ਪਤਾ ਨਾਨੀ ਕਿੱਥੇ ਪਈ ਆ, ਉਹਨੂੰ ਰੋਟੀ ਵੀ ਦੇਣੀ ਆ, ਪਾਣੀ ਵੀ ਦੇਣਾ, ਦਵਾਈ ਵੀ ਦੇਣੀ ਆ, ਉਹ ਆਪਣੇ ਆਪ ਹੀ ਰਹਿੰਦੀ, ਪਤਾ ਨਹੀਂ ਕੀ ਗੱਲ ਵਾ।
ਜਦੋਂ ਪੁੱਤ ਹੱਥ ਵਢਾ ਕੇ ਦੇਤੇ ਆ, ਉਹਨੂੰ ਕੀ ਲੋੜ ਆ ਪੁੱਛਣ ਦੀ ਹੁਣ?
ਜੇ ਮਾਮਾ ਵਾ ਉਹ ਵੀ ਬਾਹਰ ਰਹਿੰਦਾ ਘਰੋਂ, ਜੇ ਉਹ ਮੁੰਡੇ ਆ ਉਹਨਾਂ ਦੇ ਉਹ ਵੀ ਬਾਹਰ ਹੀ, ਉਹ ਵਿਚਾਰੀ ਨੂੰ ਕਿਹਨੇ ਵੇਖਣਾ?
ਤੁਸੀਂ ਜੋ ਹੈਗੇ ਸੀ ਮਾਂ ਪੁੱਤ ਚੌਕੀਦਾਰ, ਉੱਥੇ ਰਹਿੰਦੇ 10 ਦਿਨ ਤੁਸੀਂ।
10 ਦਿਨ ਕੀ ਰਹਿਣਾ ਵਾ।
ਉਹਨਾਂ ਨੂੰ ਕਹਿਣਾ ਵੀ ਤੁਸੀਂ ਬਾਰਾ ਪਾ ਦਿਓ ਤੇ ਅਸੀਂ ਇੱਥੇ ਆ ਜਾਂਦੇ ਆ।
ਉਹ ਪਾਪਾ ਛੱਡੋ ਹਾਂ ਗੱਲਾਂ, ਮੰਮੀ ਅੱਗੇ ਬੜੀ ਦੁਖੀ ਆ।
ਤੇ ਰਹੇ ਦੁਖੀ, ਉਹਨੇ ਤੇ ਸੁਖੀ ਹੋਣਾ ਹੀ ਨਹੀਂ ਆ।
ਅੱਗੇ ਇੱਕ ਨਾਨੀ ਦੀ ਟੈਨਸ਼ਨ ਖਾਣ ਡਈ ਮਾਤਾ ਨੂੰ।
ਨਾਨੀ ਦੀ ਟੈਨਸ਼ਨ ਤੁਹਾਨੂੰ ਬਹੁਤ ਵਾ। ਉਹ ਜਾ, ਜਾ ਕੇ ਆਪਣਾ ਕੰਮ ਕਰ, ਜਾ ਕੇ ਉੱਠ ਕੇ ਭੱਜ ਜਾ ਇੱਥੇ ਮੇਰੇ ਲਾਗੋਂ। ਨਾਨੀ ਮੰਜੇ ਤੇ ਪਾਈ ਸੀ, ਉਹਨਾਂ ਨੇ ਫਲਾਣ ਕੀਤਾ ਸੀ। ਜੇ ਨਾਨੀ ਨੇ ਚੰਗੇ ਕੰਮ ਕੀਤੇ ਹੁੰਦੇ ਤੇ ਅਗਲੇ ਸਾਂਭਦੇ। ਜਦੋਂ ਉਹਨਾਂ ਨੇ ਹੱਥ ਪਹਿਲੋਂ ਵਢਾ ਲਿਆ ਤੇ ਉਹਨਾਂ ਦਾ ਸਾਂਭਣਾ ਕੀ ਆ? ਉਹਨਾਂ ਨੂੰ ਵੀ ਲੋੜ ਵਾ ਕੰਧ ਚੁੱਕਣ ਦੀ। ਲੈ ਆਊਗੀ ਕੁੜੀ ਉਹਦੀ ਕਿ।
ਆਉਂਦਿਆਂ ਰੋਟੀ ਦੀ ਪੈ ਗਈ, ਕਿਤੇ ਇੰਨਾ ਨਹੀਂ ਮਾੜਾ ਮੋਟਾ ਪੁੱਛਿਆ ਕਿ ਨਹੀਂ ਠੀਕ ਤੇ ਕੋਈ ਨਹੀਂ, ਇੱਕ ਦੋ ਦਿਨ ਤੱਕ ਜਾ ਕੇ ਤੇ ਪਤਾ ਲੈ ਆਉਂਦੇ ਆ। ਨਾ, ਕੋਈ ਹੈ ਹੀ ਨਹੀਂਗਾ।
ਮੰਮੀ।
ਹਾਂ ਪੁੱਤ।
ਤੁਸੀਂ ਕਿਉਂ ਨਾਰਾਜ਼ ਹੋ ਕੇ ਬੈਠੇ ਜੇ?
ਪੁੱਤ, ਨਾਰਾਜ਼ ਮੈਂ ਕੀ ਹੋਣਾ ਵਾ, ਆਪਣੇ ਪਿਓ ਦੇ ਕੰਮ ਵੇਖੀਂ, ਆਉਂਦੇ ਹੀ ਗਲ ਪੈ ਗਿਆ। ਬੰਦਾ ਪੁੱਛੇ ਤਾਂ ਸਹੀ।
ਤੁਸੀਂ ਗੁੱਸਾ ਨਾ ਕਰਿਆ ਕਰੋ ਪਾਪਾ ਦੀਆਂ ਗੱਲਾਂ ਦਾ, ਕੋਈ ਨਹੀਂ, ਤੁਹਾਨੂੰ ਪਤਾ ਸੁਭਾਅ ਹੀ ਇਦਾਂ ਦਾ ਵਾ।
ਆਪਣੇ ਭੈਣ ਭਰਾਵਾਂ ਵਾਰੀ ਨਹੀਂ ਸੁਭਾਅ ਏਦਾਂ ਦਾ, ਮੇਰੇ ਵਾਰੀ ਏਦਾਂ ਦਾ ਵਾ।
ਮੈਂ ਤੇ ਬਥੇਰਾ ਕਿਹਾ ਸੀ, ਮੈਂ ਹੁਣ ਨਾਨੀ ਨਹੀਂ ਠੀਕ।
ਇੱਕੋ ਗੱਲ ਹੀ ਕਰੀ ਜਾਂਦੇ ਆ।
ਆਂਦੇ ਤੁਸੀਂ ਠੇਕਾ ਲਿਆ ਵਾ ਉੱਥੇ।
ਤੇ ਪੁੱਤ ਅਸੀਂ ਉੱਥੇ ਕੀ ਕੀਤਾ? ਹੁਣ ਮਾਂ ਹੀ ਜੇ ਇੱਕ ਰਾਤ ਰਹਿ ਵੀ ਪਈ ਆ ਤਾਂ ਆਖਰ ਕਿੱਧਰ ਦੀ ਆ ਗਈ ਆ?
ਅਜੇ ਉੱਥੇ 10 ਦਿਨ ਲਾ ਆਉਣੇ ਸੀ, ਬੜੀਆਂ ਗੱਲਾਂ ਕਰਨ ਡਏ ਪਾਪਾ ਮੈਨੂੰ ਵੀ।
ਚੱਲ ਕੋਈ ਨਹੀਂ, ਤੂੰ ਨਾ ਗੁੱਸਾ ਕਰ। ਆ ਮੈਂ ਨਾ ਕੱਟਿਆ ਵਾ ਤੜਕਾ, ਲੱਗੀ ਗੋਭੀ ਬਣਾਉਣ ਤੇ ਨਾਲ ਮੈਂ ਫੁਲਕੇ ਲਾਉਂਦੀ ਆ ਤੇ ਰੋਟੀ ਖਾਓ।
ਚਲੋ ਠੀਕ ਹੈ।
ਉੱਥੋਂ ਉਹਨੇ ਸਾੜ ਬਾਲ ਕੇ ਘੱਲਿਆ, ਉਹਨੇ ਕਲੈਣੀ ਨੇ ਕੋਈ ਸਵਾਦ ਦੀ ਗੱਲ ਨਹੀਂ ਕੀਤੀ। ਜੇ ਇੱਥੇ ਆਈ ਆ ਤੇ ਇੱਥੇ ਆਣ ਕੇ ਤੇ ਇਹ ਡਹਿ ਪਿਆ ਸਿਰ ਖਾਣ ਮੇਰਾ। ਏਦਾਂ ਨਹੀਂ ਤੇ ਓਦਾਂ ਵਾ, ਉੱਥੇ ਰਹਿ ਪੈਣਾ ਸੀ, ਉੱਥੇ ਰਹਿ ਪੈਣਾ ਸੀ, ਉੱਥੇ ਕਿਉਂ ਰਹਿੰਦੀ? ਘਰ ਬਾਰ ਬਣਾਇਆ ਵਾ, ਇੱਥੇ ਜਾਂਦੀ ਮੈਂ ਉੱਥੇ।
ਵੇਖਾਂ, ਮੁੰਡੇ ਦੇ ਕੰਨਾਂ 'ਚ ਪਤਾ ਨਹੀਂ ਕੀ ਫੁਸਰ ਫੁਸਰ ਕਰਨ ਡਈ ਆ। ਪੱਕਾ ਉਹਨੂੰ ਕਹਿਣ ਡਈ ਹੋਣੀ ਆ ਵੀ ਉਹਨੂੰ ਫੋਨ ਕਰ।
ਉਹ ਕੋਈ ਗੱਲ ਨਹੀਂ ਦਾਦੀ ਮਾਂ, ਤੁਸੀਂ ਫਿਕਰ ਨਾ ਕਰੋ, ਮੈਂ ਭੂਆ ਜੀ ਨੂੰ ਹੁਣੇ ਫੋਨ ਕਰ ਦਿੰਦਾ ਵਾਂ। ਆਹੋ ਕੋਈ ਗੱਲ ਨਹੀਂ, ਫੋਨ ਖਰੇ ਬਾਹਰ ਪਿਆ ਵਾ। ਹਾਂਜੀ, ਮੈਂ ਜਾਨਾ ਹੁਣੇ, ਕੋਈ ਗੱਲ ਨਹੀਂ।
ਵੇਖਾਂ, ਉਹੀ ਗੱਲ ਵਾ ਨਾ, ਨਾ ਉਹਨੂੰ ਉੱਥੇ ਰਹਿਣ ਹੀ ਨੀ ਦੇਣਾ। ਕਿੱਦਾਂ ਤਰਲੋ ਮੱਛੀ ਹੋਈ ਇਹਦੀ ਮਾਂ ਦੀ, ਹੈਂ, ਵੀ ਮੇਰੀ ਧੀ ਦਾ ਪਤਾ ਲੱਗ ਜੇ ਦਵਾ ਦਵ, ਵੀ ਧੀ ਮੇਰੀ ਪਹੁੰਚ ਗਈ ਆ, ਜਵਾਈ ਨੇ ਕੁਛ ਕਿਹਾ ਤੇ ਨਹੀਂ। ਵੇਖਿਆ ਹੀ ਨੌਂ ਨੂੰ ਕਹਿਣਾ ਵੀ ਇਹਨੂੰ ਗਾਲਾਂ ਪੈਂਦੀਆਂ ਰਹਿਣ ਸਾਰਾ ਦਿਨ, ਤੇ ਧੀ ਦੀ ਕਿੱਡੀ ਚਿੰਤਾ ਕਰਨ ਡਈ ਬੈਠੀ ਬੈਠੀ ਅੰਦਰ। ਉੱਠਿਆ ਜਾਂਦਾ ਨੀਗਾ ਤੇ ਨਿਆਣਿਆਂ ਨੂੰ ਆਵਾਜ਼ਾਂ ਮਾਰ ਮਾਰ ਕੇ ਸੰਘ ਖੱਪ ਗਿਆ ਸਵੇਰ ਦਾ ਇਹਦਾ, ਵੀ ਛੇਤੀ ਫੋਨ ਲਾ ਕੇ ਦੱਸ ਦੋ ਮੈਨੂੰ ਵੀ ਪਹੁੰਚ ਗਈ ਉੱਥੇ, ਜਵਾਈ ਨੇ ਫੜ ਕੇ ਗੁੱਤ ਤੇ ਨਹੀਂ ਪੁੱਟੀ ਉਹਦੀ। ਮੈਂ ਤੇ ਕਹਿੰਨੀ ਰੱਬ ਕਰਕੇ ਚੰਗੀ ਤਰ੍ਹਾਂ ਦੀ ਗੁੱਤ ਪੁੱਟੀ ਹੋਵੇ ਤੇ ਕਿਤੇ ਮੇਰੇ ਵੀ ਕਲੇਜੇ 'ਚ ਠੰਡ ਪਵੇ, ਜਿਹੜੀ ਸਾਡੇ ਘਰ ਆਣ ਕੇ ਪੁਆੜੇ ਪਾਉਂਦੀ ਐ ਸਗਾਤ। ਹੱਦ ਹੀ ਹੋਈ ਇਹਦੇ ਵਾਲੀ ਕਿਤੇ।
ਮੰਮੀ, ਇੱਥੇ ਫੋਨ ਪਿਆ ਸੀ, ਵੇਖਿਆ ਕਿਤੇ?
ਨਾ ਮੈਂ ਕਿੱਥੋਂ ਵੇਖਣਾ ਸੀ ਤੇਰਾ ਫੋਨ? ਤੇ ਨਾਲੇ ਇੱਥੇ ਬਹਿ ਜਰਾ ਕੁ, ਮੇਰੀ ਗੱਲ ਸੁਣ।
ਕਿਉਂ, ਕੀ ਹੋਇਆ ਵਾ?
ਜੱਦਾ ਫੋਨ ਦਾ।
ਉਹ ਫੋਨ ਦਾ ਮੈਨੂੰ ਕੰਮ ਆ ਜ਼ਰੂਰੀ।
ਕੰਮ ਜ਼ਰੂਰੀ ਦਾ ਪੁੱਤ ਮੈਨੂੰ ਪਤਾ ਵਾ, ਤੇਰੀ ਦਾਦੀ ਨੇ ਵਾਲੇ ਪਾਏ ਨਾ ਤੇਰੇ ਕੰਨ ਵਿੱਚ ਵੀ ਜਾ ਕੇ ਤਾਂ ਆਪਣੀ ਭੂਆ ਨੂੰ ਫੋਨ ਕਰ, ਉਹਨੇ ਹੀ ਪਾਏ ਆ ਨਾ? ਬੋਲ ਹੁਣ ਸੱਚ।
ਤੇ ਕੀ ਹੋ ਗਿਆ ਵਾ?
ਨਹੀਂ।
ਸੱਚ ਨੂੰ ਬੋਲਣ ਤੇ ਕੀ ਗੁਨਾਹ ਕਰਤਾ ਕੋਈ?
ਗੁਨਾਹ ਨਹੀਂ ਕਰਤਾ, ਅਜੇ ਤੇ ਉਹ ਘਰੋਂ ਗਈ ਐ, ਉਹਦੇ ਪੈਰ ਨਹੀਂ ਮੈਲੇ ਹੋਏ ਤੇ ਉਹਦੇ ਮਗਰੇ ਫੋਨ ਲਾ ਦੋ। ਨਾ ਇੱਥੇ ਬਹਿ, ਅਜੇ ਤਾਂ ਉਹਦੇ ਪੈਰ ਨਹੀਂ ਮੈਲੇ ਹੋਏ ਤੇ ਮਗਰੇ ਚੁੱਕ ਕੇ ਉਹਨੂੰ ਫੋਨ ਕਰ ਦੋ। ਤੇ ਜਿਹੜਾ ਤੇਰਾ ਫੁੱਫੜ ਵਾ ਨਾ, ਉਹ ਪਤਾ ਕਿੱਦਾਂ ਦਾ ਵਾ? ਬੱਤੀ ਬੱਤੀ ਗੱਲਾਂ ਕਰਦਾ ਅਗਲਾ, ਬੋਲਣ ਲੱਗਾ ਵੇਂਹਦਾ ਕੁਛ ਨਹੀਂ ਆ। ਜੇ ਫੋਨ ਕਰਦਾ ਉਹਨੇ ਵਿੱਚ ਤੇਰੀ ਬੇਇੱਜ਼ਤੀ ਕਰਤੀ ਤੇ ਤੇਰੇ ਪੱਲੇ ਕੀ ਰਹਿ ਜਾਣਾ ਮੁੜ ਕੇ?
ਉਹ ਕੋਈ ਕੁੱਖ ਨਹੀਂ ਕਰਦਾ, ਠੀਕ ਹੈ ਨਾ? ਐਵੇਂ ਮਨੋਂ ਨਾ ਗੱਲਾਂ ਬਣਾਈ ਜਾਇਆ ਕਰੋ ਆਪਣੀ।
ਮੈਂ ਮਨੋਂ ਨਹੀਂ ਬਣਾਉਂਦੀ।
ਹਾਂ।
ਸਿਆਣਾ ਬਿਆਣਾ ਤੂੰ ਹੋਇਆ ਵਾ, ਜੇ ਤੈਨੂੰ ਦੋ ਵੀ ਗੱਲਾਂ ਤੇਰੇ ਫੁੱਫੜ ਨੇ ਕਹਿ ਤੀਆਂ ਨਾ ਤੇ ਮੁੜ ਕੇ ਕਹਿਣਾ ਮੰਮੀ ਮੇਰੀ ਬੇਇੱਜ਼ਤੀ ਕੀਤੀ ਆ।
ਉਹ ਕਹਿ ਦੂਗਾ ਤੇ ਕੀ ਮਾਰ ਦੇਣ ਲੱਗਾ ਵਾ? ਗੱਲਾਂ ਹੀ ਦੋ ਸੁਣ ਲਾਂਗੇ, ਫਿਰ ਹੋਰ ਕੀ ਆ?
ਨਾ ਤੂੰ ਵੱਡਾ ਜੱਦਾ ਹੇਜਲਾ ਦਾਦੀ ਦਾ, ਹੈਂ, ਉਸੇ ਵੇਲੇ ਆ ਗਿਆ ਫੋਨ ਕਰਨ। ਉਹਨੂੰ ਆਪਣੇ ਘਰ ਜਾ ਕੇ ਰੋਟੀ ਪਾਣੀ ਪਕਾ ਕੇ ਤੇ ਖਾ ਲੈਣ ਦੋ ਚੌਣਿਆ।
ਓਏ ਪਕਾ ਲੈਣਾ ਪਰ ਰੋਟੀ ਪਾਣੀ ਵੀ, ਤੇ ਗੱਲ ਹੀ ਕਰਾਉਣੀ ਹੁਣ, ਉਹੀ ਗੱਲ ਤੁਸੀਂ ਕਰੀ ਜਾਂਦੇ ਜੇ।
ਕਾਹਦੀ ਗੱਲ ਕਰਾਉਣੀ ਆ, ਹੈਂ?
ਉਹ ਫਿਕਰ ਹੁੰਦੀ ਨੀ ਕਿ ਧੀ ਮੇਰੀ ਪੁੱਜੀ ਕਿ ਨਹੀਂ ਅਜੇ?
ਨਹੀਂ ਤੇ ਨਾਲ ਹੀ ਚੱਲ ਜਾਂਦੀ ਹਾਂ। ਮੈਂ ਤਾਂ ਕਿਹਾ ਸੀ ਧੀ ਨੂੰ ਵੀ ਮਾਂ ਆਪਣੀ ਨਾਲ ਹੀ ਲੈ ਜਾ ਉੱਥੇ।
ਨਾਲ ਹੀ ਚੱਲ ਜਾਂਦੀ ਉਹ ਕੋਈ ਨਹੀਂ।
ਕੋਈ
ਛੱਡ ਆਉਣਾ ਦੋ ਕੁ ਦਿਨ।
ਛੱਡ ਆਉਣਾ ਤੂੰ ਦੋ ਦਿਨ। ਮੈਂ ਸਭ ਕੁਝ ਜਾਣਨੀ ਆ, ਠੀਕ ਆ ਨਾ? ਇੱਥੇ ਆਣ ਕੇ ਚੌਧਰੀਆਂ ਕਰਦੀ ਫਿਰਦੀ ਆ, ਕਦੀ ਮੇਰੇ ਤੇ ਰੋਹਬ ਮਾਰਦੀ ਫਿਰਦੀ ਆਣ ਕੇ।
ਓਏ ਤੁਹਾਨੂੰ ਤੇ ਕੋਈ ਜ਼ਿਆਦਾ ਤਕਲੀਫ ਆ ਦਾਦੀ ਤੋਂ, ਠੀਕ ਆ ਨਾ?
ਅੱਛਾ, ਮਾਂ ਨੂੰ ਵੇਖ ਕਿੱਦਾਂ ਬੋਲਣ ਡਿਆ ਵਾ, ਦਾਦੀ ਦੀ ਤਕਲੀਫ ਆ ਮੈਨੂੰ। ਮੈਂ ਹੀ ਰੋਟੀਆਂ ਦੇਣ ਡਈ ਮੰਜੇ ਤੇ ਦਾਦੀ ਨੂੰ, ਉਹ ਤੇ ਨਹੀਂ ਆਣ ਆਣ ਦੇਣ ਡਈ। ਉਹ ਤੇ ਐਡੀ ਲੰਮੀ ਜ਼ਬਾਨ ਖੋਲ ਕੇ ਗਈ ਆ ਮੇਰੇ ਗਾੜੀ, ਭੂਆ ਲਈ ਫਿਰਦੇ ਆ।
ਮੰਮੀ, ਜਦੋਂ ਬਜ਼ੁਰਗ ਘਰ ਹੋਣ ਨਾ, ਰੱਬ ਜਿੰਨਾ ਆਸਰਾ ਹੁੰਦਾ ਵਾ, ਠੀਕ ਹੈ ਨਾ? ਕੱਲ ਨੂੰ ਦਾਦੀ ਨਾ ਲੱਭੀ ਘਰ ਤੇ ਫੇਰ ਲੋ ਲੱਗਣੀ ਤੁਹਾਨੂੰ।
ਕਾਹਦੀ ਲੋ ਲੱਗਣੀ ਆ ਵੇ? ਕੀ ਗੱਲ ਆ? ਦਾਦੀ ਨੇ ਜਿਹੜੀਆਂ ਸਮਾਨ ਲੱਤਾਂ ਲਾਈਆਂ ਵਾ, ਕੰਮ ਤੇ ਸਾਰਾ ਮੈਂ ਕਰਦੀ ਆ ਘਰ ਦਾ, ਕੀ ਕਰਨ ਡਈ ਦਾਦੀ ਤੇਰੀ?
ਉਹ ਇਹੋ ਗੱਲ ਵਾ ਨਾ, ਹੁੰਦਾ ਨਹੀਂ ਨਾ ਪਤਾ ਲੱਗਦਾ, ਗਿਆਂ ਪਤਾ ਲੱਗਦਾ ਵਾ ਵੀ ਕੀ ਮੁੱਲ ਸੀ ਅਗਲੇ ਬੰਦੇ ਦਾ।
ਤੂੰ ਨਾ ਬਹੁਤਾ ਸਿਆਣਾ ਨਾ ਬਣ ਚੰਗਾ, ਬਹੁਤੀ ਸਿਆਣਪ ਆ ਗਈ ਏ ਤੇਰੇ ਵਿੱਚ।
ਉਹ ਸਿਆਣਾ ਮੈਂ ਕੱਲ ਤੁਹਾਨੂੰ ਕੱਲਾ ਸਮਝਾਉਣਾ ਰਹਿੰਦਾ ਸਾਰੀ ਦਿਹਾੜੀ ਵੀ ਕੁਛ ਨਹੀਂ ਹੋ ਗਿਆ, ਕੀ ਹੋ ਗਿਆ, ਏਡੀ ਆਖਰ ਨਹੀਂ ਕਿਸੇ ਗੱਲ ਦੀ ਵੀ।
ਮੈਨੂੰ ਤੇਰੀ ਭੂਆ ਤੇ ਬੜਾ ਗੁੱਸਾ ਵਾ।
ਆਪਣਾ ਨਾ ਆਪਣਾ ਸੁਭਾਅ ਬਦਲ ਲਓ।
ਅੱਛਾ, ਮੈਂ ਜੁੱਤੀਆਂ ਖਾਵਾਂ ਸਾਰਿਆਂ ਦੀਆਂ, ਫਿਰ ਮੈਂ ਆਪਣਾ ਸੁਭਾਅ ਬਦਲਾਂ? ਤੇਰਾ ਪਿਓ ਵਾ ਨਾ, ਤੇਰਾ ਪਿਓ ਵੀ ਮੇਰੇ ਸਿਰ ਦੇ ਵਾਲਾਂ ਨੂੰ ਪੈਂਦਾ ਸਾਰਾ ਦਿਨ।
ਉਹ ਤਾਂਹੋਂ ਤੇ ਪੈਂਦੇ ਆ।
ਤਾਂਹੋਂ ਪੈਂਦੇ ਆ।
ਜੇ ਤੁਸੀਂ ਚੰਗੇ ਤਰ੍ਹਾਂ ਰਹੋ ਨਾ, ਸਾਰਿਆਂ ਨਾਲ ਪਿਆਰ ਨਾਲ ਬੋਲੋ ਕਹੋ, ਤੁਹਾਨੂੰ ਕੋਈ ਆਖਾਂ ਕਿਤੇ ਕੋਈ ਗੱਲ ਕਰ ਜੋ ਕਿਦਾਂ।
ਤੂੰ ਨਾ ਬਹੁਤੀਆਂ ਗੱਲਾਂ ਨਾ ਬਣਾ ਤੇ ਜਾ ਕਰ ਲਾ ਫੋਨ ਭੂਆ ਨੂੰ, ਚੰਗਾ?
ਓਏ ਉਹ ਤਾਂ ਹੁਣ ਮੈਂ ਕਰੂੰਗਾ ਹੀ।
ਬੇਇੱਜ਼ਤੀ ਕੀਤੀ ਤੇ ਫਿਰ ਮੇਰੇ ਵੱਲ ਨਾ ਆਈ।
ਉਹ ਕੋਈ ਗੱਲ ਨਹੀਂ।
ਆਹੋ।
ਫੁੱਫੜ ਕਰ ਦੂ ਬੇਇੱਜ਼ਤੀ ਤੇ ਕੀ, ਉਹ ਮੈਨੂੰ ਗੋਲੀ ਨਹੀਂ ਵੱਜ ਚੱਲੀ।
ਕਰ ਲਾ ਕਰ ਲਾ ਫੋਨ, ਦੱਸ ਦੇ ਦਾਦੀ ਨੂੰ, ਦੱਸ ਦੇ ਕੰਨਾਂ 'ਚ ਪਾ ਦੇ ਵਾਲੇ ਵੀ ਭੂਆ ਠੀਕ ਠਾਕ ਪਹੁੰਚ ਗਈ ਆ।
ਹਾਂ, ਚੱਲਾਂ ਵਾਂ। ਉਹੀ ਗੱਲ।
ਜਾਂਦਿਆਂ ਕਿਤੇ ਗੁੱਤ ਮੁੰਨੀ ਹੋਵੇ ਨਾ ਭੂਆ ਦੀ ਤੇ ਲੱਗ ਜੇ ਕਿਤੇ ਪਤਾ ਹੈ ਤੇ ਮੇਰੇ ਕਲੇਜੇ 'ਚ ਪੈ ਜੇ ਠੰਡ। ਮੈਂ ਤੇ ਚਾਹੁੰਦੀ ਆ ਵੀ ਮੈਨੂੰ ਵੀ ਪਤਾ ਲੱਗੇ ਉੱਥੇ ਗਈ ਦੀ ਸਰਵਿਸ ਹੋਈ ਹੈ ਕਿ ਨਹੀਂ ਹੋਈ। ਇੱਥੇ ਤਾਂ ਬੜੀ ਜ਼ਬਾਨਾਂ ਕੱਢਦੀ ਆਣ ਆਣ ਕੇ, ਤੂੰ ਮਾਤਾ ਨੀ ਏਦਾਂ ਕਰਦੀ, ਤੂੰ ਮਾਤਾ ਨੀ ਏਦਾਂ ਕਰਦੀ ਆ। ਹੈ ਨਾ ਮੈਂ ਮਾਤਾ ਨੂੰ ਕਰਦੀ ਆ ਤੇ ਤੂੰ ਲੈ ਜਾ ਆਪਣੇ ਕੋਲ। ਗੱਲਾਂ ਤਾਂ ਸਾਰਿਆਂ ਨੂੰ ਬੜੀਆਂ ਕਰਨੀਆਂ ਆਉਂਦੀਆਂ ਆਣ ਕੇ, ਜਦੋਂ ਸਾਂਭਣਾ ਪਵੇ ਪਤਾ ਫੇਰ ਲੱਗਦਾ ਵਾ। ਚੱਲ ਮਨਾ, ਕੰਮ ਧੰਦਾ ਵੇਖ ਉੱਠ ਕੇ, ਆਪਣੀ ਸਿਰ ਖਪਾਈ ਕਿਤੇ।
ਏਦਾਂ ਕਰਦਾ ਵਾਂ, ਭੂਆ ਜੀ ਨੂੰ ਫੋਨ ਕਰ ਹੀ ਲੈਣਾ ਵਾਂ। ਵਿਚਾਰੇ ਦਾਦੀ ਬਾਰ-ਬਾਰ ਟੈਨਸ਼ਨ ਲੈਣ ਡੇ ਸੀਗੇ। ਸਤਿ ਸ਼੍ਰੀ ਅਕਾਲ ਭੂਆ ਜੀ। ਬਸ ਵਧੀਆ, ਤੁਸੀਂ ਠੀਕ ਠਾਕ ਜੇ? ਤੇ ਪਹੁੰਚ ਗਏ ਟਾਈਮ ਨਾਲ? ਹਾਂਜੀ। ਕਿਉਂ? ਲੈ, ਇਹ ਕਿਹੜੀ ਗੱਲ ਹੋ ਗਈ? ਫੁੱਫੜ ਨੂੰ ਇਦਾਂ ਤਾਂ ਨਹੀਂ ਕਰਨਾ ਚਾਹੀਦਾ ਹੈਗਾ। ਉਹ ਤੁਸੀਂ ਕਹਿ ਦੇਣਾ ਸੀ ਨਾ ਫੁੱਫੜ ਜੀ ਨੂੰ ਵੀ ਉੱਥੇ ਥੋੜ੍ਹੀ ਜਿਹੀ ਉਹਨਾਂ ਦੀ ਪ੍ਰੋਬਲਮ ਚੱਲਣ ਡਈ ਆ, ਨਾਨੀ ਠੀਕ ਨਹੀਂ ਹੈਗੇ। ਹਾਂਜੀ ਭੂਆ ਜੀ, ਤੁਸੀਂ ਦੱਸਣਾ ਸੀ ਨਾ ਉਹਨਾਂ ਨੂੰ ਵੀ ਦਾਦੀ ਮਾਂ ਠੀਕ ਨਹੀਂ ਹੈਗੇ ਜ਼ਿਆਦਾ ਹੀ। ਉਹ ਚੱਲ ਭੂਆ ਜੀ, ਤੁਸੀਂ ਬਹੁਤੀ ਗੱਲ ਦਿਲ 'ਤੇ ਨਾ ਲਾਇਓ, ਕੋਈ ਗੱਲ ਨਹੀਂ, ਫਿਰ ਕੀ ਆ। ਉਹ ਤੁਹਾਨੂੰ ਪਤਾ ਤੁਹਾਡੇ ਰਹਿਣ ਨਾਲ ਦਾਦੀ ਮਾਂ ਦਾ ਹੋਰ ਸੁਭਾਅ ਚੇਂਜ ਹੋ ਗਿਆ ਵਾ, ਹੈਂ, ਅੱਗੇ ਨਾਲੋਂ ਥੋੜ੍ਹੇ ਚੰਗੇ ਹੋ ਗਏ ਆ। ਉਹ ਨਹੀਂ ਨਹੀਂ, ਮੈਂ ਦੱਸ ਕੇ ਟੈਨਸ਼ਨ ਦੇਣੀ ਉਹਨਾਂ ਨੂੰ, ਮੈਨੂੰ ਪਤਾ ਸਾਰੀ ਗੱਲ ਦਾ। ਹਾਂਜੀ। ਉਹ ਕੋਈ ਗੱਲ ਨਹੀਂ, ਫੁੱਫੜ ਜੀ ਨੂੰ ਤੁਸੀਂ ਨਾਲ ਲਿਆਇਓ, ਆਪੇ ਵੇਖ ਲੈਣਗੇ ਕੀ ਹਿਸਾਬ ਕਿਤਾਬ ਚੱਲਣ ਡਿਆ ਤੇ ਕੀ ਨਹੀਂ। ਉਹ ਚਲੋ ਕੋਈ ਗੱਲ ਨਹੀਂ, ਮੈਂ ਫੋਨ ਕਰ ਦੂੰਗਾ, ਫਿਰ ਆ ਜਾਣਗੇ ਤੁਹਾਡੇ ਨਾਲ। ਹਾਂਜੀ, ਕੋਈ ਗੱਲ ਨਹੀਂ, ਮੈਂ ਦਾਦੀ ਦੇ ਤੁਹਾਨੂੰ ਪਤਾ ਲਾਗੇ ਰਹਿੰਦਾ ਜ਼ਿਆਦਾ। ਹਾਂਜੀ। ਉਹ ਨਹੀਂ, ਤੁਹਾਨੂੰ ਪਤਾ ਸਾਰੇ ਕੰਮ ਆਪਣੇ ਹੱਥੀਂ ਕਰਦਾ ਵਾਂ, ਰੋਟੀ ਪਾਣੀ ਲੈ ਕੇ ਦਵਾਈ ਦਾਰੂ ਸਭ ਕੁਝ ਆਪ ਹੀ ਦੇਈਦਾ ਵਾ। ਉਹ ਨਹੀਂ ਨਹੀਂ ਭੂਆ ਜੀ, ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ, ਕੋਈ ਗੱਲ ਨਹੀਂ।
ਹਾਂਜੀ, ਕੋਈ ਗੱਲ ਨਹੀਂ, ਹਾਂਜੀ, ਤੁਸੀਂ ਵੇਖ ਲਓ ਘਰ ਦੇ ਆਪਣੇ ਕੰਮ ਕਾਰ ਤੇ ਮੈਂ ਤੁਹਾਨੂੰ ਫੇਰ ਲਾਊਂਗਾ ਫੋਨ, ਠੀਕ ਆ? ਹਾਂ, ਹੁਣ ਸੁੱਤੇ, ਤੁਹਾਡੀ ਮੈਂ ਗੱਲ ਬਾਅਦ ਚ ਕਰਾਉਣਾ, ਠੀਕ ਆ? ਹਾਂ, ਚਲੋ ਠੀਕ ਜੇ, ਚੰਗਾ। ਵਿਚਾਰੀ ਭੂਆ ਕੀ ਕਰੇ ਹੈਂ, ਇੱਕ ਸਾਡਾ ਫੁੱਫੜ ਹੀ ਉਹ ਵੀ ਤੂੰ ਮਜਬੂਰੀ ਸਮਝ ਭੂਆ ਦੀ, ਜੇ ਦਾਦੀ ਮਾਂ ਨਹੀਂ ਠੀਕ ਤਾਂ ਹੋ ਰਹੇ 4 ਦਿਨ ਲਾ ਕੇ। ਉਹੀ ਗੱਲ ਕਰਤੀ ਫੇਰ, ਚੱਲ ਕੋਈ ਨਹੀਂ।
ਚੱਲ ਯਾਰ, ਭੈਣ ਆਈ ਸੀ, ਵਾਹਵਾ ਰੌਣਕ ਲੱਗੀ ਸੀ, ਪਰ ਕੀ ਕਰੇ ਜੇ ਘਰ ਦੇ ਹਾਲਾਤ ਹੀ ਇਹੋ ਜਿਹੇ ਆ, ਕੀ ਬੰਦਾ ਕਿਸੇ ਨਾਲ ਗੱਲ ਕਰੇ ਤੇ ਕਿਸੇ ਨਾਲ ਨਾ ਕਰੇ।
ਕੀ ਇਕੱਲੇ ਗੱਲਾਂ ਕਰੀ ਜਾਣ ਡੇ ਜੇ?
ਉਹ ਯਾਰ ਗੱਲ ਗੁੱਲ ਕਾਹਦੀ ਕਰਨੀ ਆ।
ਹਾਂਜੀ।
ਉਹ ਤਰ੍ਹਾਂ ਹੀ ਲੱਗਾ ਸੀ ਆਪਣੇ ਆਪ ਨਾਲ ਹੀ।
ਅੱਛਾ ਅੱਛਾ।
ਹੈਂ ਜੇ
ਉਹ ਮੈਂ ਤੁਹਾਡੇ ਨਾਲ ਕਰਨਾ ਹੈ ਗੱਲ ਇੱਕ।
ਕਾਹਦੀ ਗੱਲ ਕਰਨੀ ਦੱਸ।
ਉਹ ਦਾਦੀ ਆਂਦੇ ਸੀਗੇ ਵੀ ਭੂਆ ਨੂੰ ਫੋਨ ਲਾ ਕੇ ਦੇ ਆਪਣੀ ਨੂੰ।
ਅੱਛਾ। ਅੱਛਾ।
ਤੇ ਮੈਂ ਕਿਹਾ ਚੱਲ ਮੈਂ ਲਾ ਦਿੰਦਾ ਵਾਂ।
ਠੀਕ ਆ।
ਉਹ ਮੈਂ ਸਾਈਡ ਤੋਂ ਅੱਗੇ ਫੋਨ ਲਾਇਆ ਵਾ ਤੇ ਭੂਆ ਅੱਗੇ ਰੋਣ ਡਿਆ ਪਏ ਆ ਵੀ ਫੁੱਫੜ ਨੇ ਮੈਨੂੰ ਗਲਤ ਬੜਾ ਬੋਲਿਆ ਵਾ, ਵੀ ਤੂੰ 2 ਦਿਨ ਰਹਿ ਆਈ ਆ, ਆਪਣੀ ਮਾਂ ਨਾਲ ਚੁੱਕ ਲਿਆਉਂਦਾ, ਇਦਾਂ ਕਰ ਲੈਂਦਾ, ਉਦਾਂ ਕਰ ਲੈਂਦਾ, ਇਦਾਂ ਆਹ ਗੱਲਾਂ ਬਾਤਾਂ ਕੀਤੀਆਂ ਜੇ।
ਉਹ ਦੱਸਾਂ ਯਾਰ ਬੜੀ ਮਾੜੀ ਗੱਲ ਵਾ, ਉਹ ਕਿਹੜੀ ਰੋਜ਼ ਤੁਰੀ ਸੀ ਹੈ। ਪਰ ਉਹਦੀ ਪ੍ਰਾਹੁਣਾ ਵੀ ਨਾ ਪਤਾ ਨੀ ਕੀ ਗੱਲ ਵਾ, ਪਹਿਲੋਂ ਚੰਗਾ ਹੁੰਦਾ ਸੀ ਤੇ ਹੁਣ ਹੀ ਆਣ ਕੇ ਇਸ ਤਰ੍ਹਾਂ ਦਾ ਹੋ ਗਿਆ ਵਾ।
ਉਹੀ ਗੱਲ ਵਾ। ਉਹ ਪਾਪਾ ਪਹਿਲਾਂ ਚੰਗਾ ਤਾਂ ਸੀਗਾ ਵੀ ਰਜਿਸਟਰੀ ਜਿਹੜੀ ਸੀ ਨਾ, ਉਹ ਦੋਵਾਂ ਭੈਣ ਭਰਾਵਾਂ ਤੁਹਾਡੇ ਨਾਂ ਤੇ ਸੀਗੀ।
ਆਹੋ।
ਤੇ ਜਿਉਂ ਦੀ ਤੁਹਾਡੇ ਨਾਲ ਪੈਲੀ ਲਿਖਤੀ ਆ ਨਾ ਦਾਦੀ ਨੇ, ਉਹ ਦਾ ਉਲਟ ਹੋ ਗਿਆ ਵਾ।
ਇਹ ਵਾਕਈ ਤੇਰੀ ਗੱਲ ਸਹੀ ਓ। ਤੈਨੂੰ ਮੈਂ ਇੱਕ ਦੱਸਾਂ ਗੱਲ, ਜਿਸ ਤਰ੍ਹਾਂ ਮਰਜ਼ੀ ਸੀ ਨਾ, ਜੇ ਆਹ ਦਾਦੀ ਤੇਰੀ ਨਾ ਕੰਮ ਪੁੱਤ ਕਰਦੀ ਹੈਂ ਤੇ ਇਹਨੇ ਇੱਥੋਂ ਹਿੱਸਾ ਲੈ ਜਾਣਾ ਸੀ। ਉਹਦੀ ਅੱਖ ਹੈਗੀ ਸਾਡੀ ਪੈਲੀ ਤੇ।
ਉਹ ਪੂਰਾ ਤੱਕ ਚ ਸੀਗਾ ਤਾਂ ਉਹ ਚੰਗਾ ਹੁੰਦਾ ਸੀ ਸਾਡੇ ਨਾਲ।
ਆਹੋ।
ਉਦੋਂ ਮਾਰ ਫਰੂਟ ਲੈ ਲੈ ਆਉਂਦਾ ਹੁੰਦਾ ਸੀ, ਕਈ ਕੋ ਕਰਦਾ ਹੁੰਦਾ ਸੀਗਾ।
ਉਹ ਤੇ ਗੱਲ ਆ।
ਤੇ ਹੁਣ 2 ਸਾਲ ਹੋ ਗਏ ਵੜਿਆ ਨਹੀਂ ਕਦੇ ਸਾਡੇ ਇੱਥੇ ਪਿੰਡ।
ਵਾਕਈ ਗੱਲ ਤੇਰੀ ਸਹੀ ਆ।
ਉਹਨੂੰ ਤਾਂ ਗੱਲ ਸੁਣ ਕੇ ਜ਼ਹਿਰ ਚੜ ਜਾਂਦਾ ਸਾਡੇ ਵੱਲ ਵੇਖ ਕੇ
ਹੂੰ ਹੂੰ।
ਵੀ ਮੈਨੂੰ ਤਾਂ ਕਿੱਲੋ ਤੋਂ ਕਿੱਲੇ ਤੋਂ ਆਉਣੇ ਸੀਗੇ ਤੇ ਉਹ ਮੇਰੇ ਹੱਥੋਂ ਜਾਂਦੇ ਰਹੇ ਆ।
ਆਹੋ ਚਲੋ। ਵੇਖ ਲਾ ਸੈਰਸ, ਕੀ ਜਨਤਾ ਦਾ ਕਰੇ ਹੈ ਬੰਦਾ, ਕਿਤੇ ਨਾ ਕਿਤੇ ਮਨ ਦੇ ਵਿੱਚ ਹਰ ਕਿਤੇ ਲਾਲਚ ਹੈਗਾ ਹੈ।
ਪਰ ਉਹ ਤੇ ਸਾਡੀ ਭੂਆ ਚੰਗੜੀ ਚੋਰੀ ਛਿਪੇ ਆ ਕੇ ਸਿਆਣ ਕਰ ਗਈ ਆ।
ਉਹ ਤੇ ਬਿਲਹਾਤ ਗੱਲ ਬੜੀ ਵਧੀਆ ਹੋ ਗਈ ਆ।
ਹੈਂ, ਤੇ ਜੇ ਕਿਤੇ ਫੁੱਫੜ ਨਾਲ ਹੁੰਦਾ, ਇਹਨੇ ਵਿੱਚ ਹੀ ਸਾਡੀ ਤੇ ਪੈਰ ਲਾ ਕੇ ਫਿਰ ਸਾਰੇ ਕੰਮ ਕਰਾਉਣੇ ਸੀਗੇ।
ਇਹ ਵਾਕਿਆ ਤੇਰੀ ਗੱਲ ਸਹੀ ਆ ਮੁੰਡਿਆ।
ਸੂਈ ਦੇ ਨੱਕੇ ਥਾਣੀ ਲੰਘਾ ਦੇਣਾ ਸੀ ਸਾਨੂੰ।
ਇਸ ਤਰ੍ਹਾਂ ਹੀ ਹੁਣ ਨਾ ਇੱਕ ਗੱਲ ਦਾ ਖਿਆਲ ਰੱਖੀ, ਆੜੀ ਨਾ ਭੂਆ ਦਾ ਰੋਣ ਵਾਲਾ, ਇਹ ਕਿਤੇ ਦਾਦੀ ਆਪਣੀ ਨੂੰ ਨਾ ਦੱਸਦੀ, ਉਹ ਤੇ ਅੱਗੇ ਬਿਮਾਰ ਵਾ ਤੇ ਹੋਰ ਸ਼ੋਟ ਲੱਗ ਗਿਆ ਤੇ ਹੋਰ ਖਰਾਬ ਹੋ ਜਾਣਾ ਕੰਮ।
ਓਏ ਮੈਂ ਤੇ ਲਾਗੇ ਗੱਲ ਹੀ ਨਹੀਂ ਕਰਦਾ ਡਰਦਾ ਕੋਈ। ਹੁਣ ਮੈਂ ਆਪੇ ਕਹਿ ਦੂੰਗਾ ਵੀ ਚੰਗੇ ਭਲੇ ਰਾਜੀ ਬਾਜੀ ਆਪਣੇ ਘਰ ਠੀਕ ਵਾ।
ਆਖੀ ਪਹੁੰਚ ਗਏ ਬੜੇ ਸੋਹਣੇ ਠੀਕ ਠਾਕ, ਕੋਈ ਗੱਲ ਨੀ ਗੀ, ਸਾਰੇ ਬੜੇ ਖੁਸ਼ ਸੀ ਹੈਂ।
ਆਹੋ, ਮੈਂ ਇੱਦਾਂ ਹੀ ਕਹਿਣਾ ਵਾ ਕਿ ਹੋਰ ਦੂਜੀ ਗੱਲ ਕਰਕੇ ਮੈਂ ਤੇ ਹੋਰ ਦਾਦੀ ਨੂੰ ਹੋਰ ਟੈਨਸ਼ਨ ਹੋ ਜਾਏ ਤੇ ਮੁੜ ਕੇ ਹੋਰ ਮੰਜੇ ਤੇ ਪਈ ਰਹੇ 10 ਦਿਨ ਫੇਰ।
ਦੱਸਾਂ ਗੱਲ ਕੀ ਆ ਪੁੱਤ, ਮਸਾਂ ਪੈਰਾਂ ਤੇ ਆਈ ਆ।
ਸਹੀ ਗੱਲ ਵਾ।
ਤੇ ਜੇ ਹੁਣ ਮੁੜ ਕੇ ਇਹੋ ਜਿਹੀ ਕੋਈ ਗੱਲਬਾਤ ਹੋ ਗਈ ਨਾ ਤੇ ਮੁੜ ਕੇ ਖਲਾਰਾ ਬੜਾ ਪੈ ਜਾਣਾ ਈ, ਠੀਕ ਆ?
ਉਹ ਮੁੜ ਕੇ ਸੰਭਲਿਆ ਨਹੀਂ ਜਾਣਾ।
ਬਜ਼ੁਰਗ ਸਰੀਰ ਵਾ, ਇੱਕ ਝਟਕਾ ਹੋਰ ਲੱਗ ਗਿਆ ਨਾ ਤੇ ਮੁੜ ਕੇ ਨਹੀਂ ਮਾਤਾ ਨੇ ਉੱਠਣਾ।
ਉਹੀ ਤੇ ਗੱਲ ਵਾ। ਨਹੀਂ ਨਹੀਂ,
ਜਿਸ ਤਰ੍ਹਾਂ ਯਾਰ ਮਰਜ਼ੀ ਆ ਨਾ, ਭਾਵੇਂ ਚੱਲ ਮੰਜੇ ਤੇ ਹੀ ਆ, ਇੱਥੇ ਲਾਗੇ ਛਾਗੇ ਜਿੱਥੇ ਮਰਜ਼ੀ ਚਲਜੀ ਜਾਵੇ, ਪਤਾ ਵੀ ਘਰ ਬੰਦਾ ਹੈਗਾ।
ਉਹ ਘਰ ਆਸਰਾ ਤੇ ਹੈ ਹੀ ਆ ਨਾ।
ਉਹੋ ਤੇ ਗੱਲ ਵਾ, ਤੇ ਮਾਂ ਤੇਰੀ ਦਾ ਦਿਮਾਗ ਨਹੀਂ ਕੰਮ ਕਰਦਾ।
ਤੇ ਮਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੈਗਾ। ਮੈਂ ਕਿਹਾ ਮੁੜ ਕੇ ਗਿਆ ਪਤਾ ਲੱਗਦਾ ਹੁੰਦਾ ਵੀ ਕੀ ਹੁੰਦਾ ਹਿਸਾਬ ਕਿਤਾਬ ਤੇ ਕੀ ਨਹੀਂ।
ਤੇਰੇ ਹੁੰਦਿਆਂ ਜਦੋਂ ਬੀਬੀ ਠੀਕ ਠਾਕ ਸੀ, ਇਹ ਕਦੀ ਤੈਨੂੰ ਲੈ ਕੇ, ਕਦੀ ਦੂਜਿਆਂ ਨੂੰ ਲੈ ਕੇ, ਕਦੀ ਭੈਣ ਕੋ, ਕਦੀ ਕਿਤੇ, ਕਦੀ
ਆਹ
ਸੁਣਾ ਭਲਾ ਜਾ ਕੇ।
ਕਿਤੇ, ਕਦੀ ਕਿਤੇ, ਠੀਕ ਨਹੀਂ?
ਉਹ ਚਲੋ ਪਾਪਾ ਕੋਈ ਗੱਲ ਨਹੀਂ, ਜੋ ਹੋ ਗਿਆ ਬਸ ਠੀਕ ਆ।
ਤੇ ਪੁੱਤ ਇਹਨੂੰ ਕੋਈ ਫਿਕਰ ਨਹੀਂ ਹੁੰਦਾ।
ਉਹ ਕੋਈ ਗੱਲ ਨਹੀਂ,
ਤੇ ਹੁਣ ਜਦੋਂ ਉਹ ਵਿਚਾਰੀ ਮੰਜੇ ਤੇ ਪੈ ਗਈ ਆ ਤੇ ਕੀ ਲੋੜਾ ਆ ਗਿਆ ਇੱਥੇ ਹੈ?
ਉਹ ਕੋਈ ਗੱਲ ਨਹੀਂ ਪਾਪਾ।
ਤੇ ਕੋਈ ਨਹੀਂ, ਅਖੀਰੀ ਤੋਰੀ ਪੈਣਾ ਵਾ।
ਓਏ ਆਹੋ ਚਲੋ ਚੁੱਪ ਕਰਾਂ, ਮੰਮੀ ਦੇ ਸਿਰ ਵੀ ਨਾ ਹੋਵੇ।
ਅੱਛਾ, ਇਹਦਾ ਮਤਲਬ ਇਹ ਆ ਵੀ ਭੂਆ ਇਹਦੀ ਦੀ ਚੰਗੀ ਤੇਲ ਚੰਬ ਹੋਈ ਆ। ਚੱਲ ਚੰਗਾ ਹੋਇਆ ਫੋਨ ਕਰ ਲਿਆ ਤੇ ਇਸ ਗੱਲ ਦਾ ਤਾਂ ਪਤਾ ਲੱਗ ਗਿਆ, ਮੈਨੂੰ ਤਾਂ ਠੰਡ ਪਈ। ਹੁਣ ਇਹਦਾ ਪਿਓ ਕਹਿਣ ਡਿਆ ਵਾ, ਹੁਣ ਨਾ ਮਾਤਾ ਦੇ ਕੰਨਾਂ ਤੱਕ ਗੱਲ ਨਾ ਪਹੁੰਚਾਵੀਂ। ਤੁਸੀਂ ਨਾ ਪਹੁੰਚਾਇਓ ਮਾਤਾ ਦੇ ਕੰਨਾਂ ਤੱਕ, ਹੁਣ ਮੈਂ ਪਹੁੰਚਾਉਂਗੀ ਇਹਦੇ ਕੰਨਾਂ ਤੱਕ, ਫੇਰ ਵੇਹਨੀ ਇਹਦਾ ਬੀਪੀ ਕੰਟਰੋਲ ਵਿੱਚ ਕਿੱਦਾਂ ਆਉਂਦਾ।